ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਟੈਕਸਟ ਬੁੱਕ ਤੋਂ ਕੰਮ ਸ਼ੁਰੂ ਕੀਤਾ ਹੋਇਆ। ਤਾਂ ਬੇਟਾ, ਟੈਕਸਟ ਬੁੱਕ ਦੇ ਵਿੱਚ ਦੋ ਦਸ਼ਮਲਵ ਸੱਤ ਐਕਸਰਸਾਈਜ਼ ਦੇ ਤੀਜੇ ਸਵਾਲ ਦੇ ਜੇ ਭਾਗ ਦੇ ਉੱਤੇ ਪਹੁੰਚ ਗਏ ਆਪਾਂ। ਧਿਆਨ ਦੇ ਨਾਲ ਦੇਖੋ ਕੀ ਕਹਿੰਦਾ ਪਿਆ। ਕਹਿੰਦਾ ਸੱਤਰ ਹਜ਼ਾਰ ਅੱਠ, ਸੱਤਰ ਹਜ਼ਾਰ ਅੱਠ ਭਾਗ ਚੌਦਾਂ। ਠੀਕ ਹੈ ਬੇਟਾ, ਪਹਿਲਾਂ ਜੇ ਜ਼ੀਰੋ ਤੇ ਗਵਾਉਣਾ, ਜੇ ਤੁਹਾਨੂੰ ਅਭਿਆਸ ਘੱਟ ਆ ਤਾਂ ਸੱਤ ਆ, ਜ਼ੀਰੋ ਤੇ ਚੱਲ ਜੂਗਾ। ਚੌਦਾਂ ਜ਼ੀਰੋ ਜ਼ੀਰੋ ਸੱਤ, ਉੱਤੋਂ ਲਾ ਲਈ ਜ਼ੀਰੋ, ਚੌਦਾਂ ਪੰਜ ਸੱਤਰ। ਠੀਕ ਹੈ ਬੇਟਾ, ਤਾਂ ਨਹੀਂ ਇੱਥੇ ਜ਼ੀਰੋ ਰਹਿ ਗਈ, ਇੱਥੇ ਲਾ ਲਈ ਬੇਟਾ ਜ਼ੀਰੋ। ਠੀਕ ਹੈ, ਨਹੀਂ ਜਾਂਦਾ ਤਾਂ ਫਿਰ ਇੱਥੇ ਜ਼ੀਰੋ ਤੇ ਚੌਦਾਂ ਜ਼ੀਰੋ ਜ਼ੀਰੋ ਜ਼ੀਰੋ, ਕਿਉਂਕਿ ਬੇਟਾ ਆਹ ਪਹਿਲੀ ਜ਼ੀਰੋ ਇੱਥੇ ਲਾਈ, ਦੂਜੀ ਇੱਥੇ ਲਾ ਲਈ, ਇੱਕ ਜ਼ੀਰੋ ਹੋਰ ਰਹਿੰਦੀ ਹੈ ਹੱਲੇ, ਆਹ ਜ਼ੀਰੋ ਲਾ ਲਈ, ਸੌਰੀ, ਆਹ ਜ਼ੀਰੋ ਲਾ ਲਈ, ਫੇਰ ਬੇਟਾ ਇੱਥੇ ਚੌਦਾਂ ਜ਼ੀਰੋ। ਜਦੋਂ ਆਪਾਂ ਜ਼ੀਰੋ ਲਾ ਲਈ ਫੇਰ ਜ਼ੀਰੋ ਤੇ ਕਰਨਾ ਹੀ ਪੈਣਾ ਬੇਟਾ ਸਾਨੂੰ। ਜ਼ੀਰੋ ਚੋਂ ਜ਼ੀਰੋ ਗਈ ਜ਼ੀਰੋ, ਉੱਤੋਂ ਲਾ ਲਿਆ ਆਪਾਂ ਅੱਠ। ਠੀਕ ਹੈ ਬੇਟਾ, ਤਾਂ ਹੁਣ ਚੌਦਾਂ ਤੇ ਫੇਰ ਜ਼ੀਰੋ ਤੇ ਜਾਊਗਾ ਬੇਟਾ। ਜਦੋਂ ਆਪਾਂ ਉੱਪਰੋਂ ਅੱਖਰ ਲਾ ਲਿਆ ਉਦੋਂ ਬੇਟਾ ਜ਼ੀਰੋ ਤੇ ਗਵਾਉਣਾ ਹੀ ਗਵਾਉਣਾ ਆ, ਉੱਥੇ ਫੇਰ ਬਾਕੀ ਬਚਣੇ ਆ। ਇੱਥੇ ਆ ਗਿਆ ਬਾਕੀ ਅੱਠ, ਤਾਂ ਉੱਤਰ ਆ ਗਿਆ ਸਾਡਾ ਪੰਜ ਹਜ਼ਾਰ ਤੇ ਆ ਚੌਦਾਂ ਸਾਡੇ ਭਾਜਕ ਸੀਗੇ। ਉੱਤਰ ਦੀ ਪੜਤਾਲ ਪੁੱਤ ਤੁਸੀਂ ਆਪੇ ਕਰ ਲੈਣੀ ਆ। ਠੀਕ ਹੈ, ਗੱਲ ਸਮਝ ਲੱਗ ਗਈ ਵੀ ਉਵੇਂ ਉਵੇਂ ਆਪਾਂ ਲਾਈ ਜਾਣੇ, ਜੇ ਜ਼ੀਰੋ ਤੇ ਜਾਂਦਾ ਜ਼ੀਰੋ ਤੇ ਗਵਾਈ ਚੱਲੋ ਅੱਗੇ ਦੀ ਅੱਗੇ, ਨਾਲੇ ਤੁਹਾਡਾ ਭਾਗ ਦਾ ਕੰਸੈਪਟ ਕਲੀਅਰ ਹੋ ਜਾਊਗਾ। ਅੱਗੇ ਬੇਟਾ ਆ ਗਿਆ ਕੇ ਸਵਾਲ, ਪੰਜਾਹ ਹਜ਼ਾਰ ਦੋ ਸੌ ਪੰਜ, ਦੋ ਸੌ ਪੰਜ ਭਾਗ ਪੰਦਰਾਂ। ਤਾਂ ਬੇਟਾ ਜੇ ਤੁਹਾਨੂੰ ਸਟੈਪ ਲੱਗ ਵਧਾਉਣਾ ਤਾਂ ਵਧਾ ਲਓ। ਪੰਦਰਾਂ ਜ਼ੀਰੋ ਜ਼ੀਰੋ ਪੰਜ ਉੱਤੋਂ ਲਾ ਲਿਆ ਪੰਦਰਾਂ ਤੇਆਂ ਪੰਤਾਲੀ, ਕਿਉਂਕਿ ਆਹ ਜ਼ੀਰੋ ਦੀ ਕੋਈ ਕੀਮਤ ਨਹੀਂ ਹੁੰਦੀ ਪਹਿਲੀ ਦੀ। ਤਾਂ ਦਸਾਂ ਚੋਂ ਪੰਜ ਗਏ ਪੰਜ, ਚਾਰਾਂ ਚਾਰ ਗਏ ਜ਼ੀਰੋ, ਉੱਤੋਂ ਲਾ ਲਿਆ ਬੇਟਾ ਆਪਾਂ ਦੂਆ, ਪੰਦਰਾਂ ਤੇਆਂ ਪੰਜਤਾਲੀ, ਸੱਤ ਬਵੰਜਾ, ਬਾਰਾਂ ਚੋਂ ਪੰਜ ਗਏ ਸੱਤ, ਚਾਰਾਂ ਚਾਰ ਗਏ ਜ਼ੀਰੋ, ਸੱਤ ਆ ਗਏ, ਦੂਆ ਲਾ ਲਿਆ ਸੀ, ਹੁਣ ਆ ਗਈ ਜ਼ੀਰੋ, ਪੰਦਰਾਂ ਚੌਕੀ ਸੱਠ, ਇੱਥੇ ਦਸ ਬਚ ਗਏ, ਉੱਤੋਂ ਲਾ ਲਿਆ ਆਪਾਂ ਪੰਜ ਆ, ਤਾਂ ਪੰਦਰਾਂ ਸੱਤ ਇੱਕ ਸੌ ਪੰਜ, ਬਾਕੀ ਬੇਟਾ ਜ਼ੀਰੋ ਬਚ ਗਈ ਇੱਥੇ, ਤੇ ਪੰਦਰਾਂ ਸੱਤ ਇੱਕ ਸੌ ਪੰਜ, ਬਾਕੀ ਜ਼ੀਰੋ ਬਚ ਗਈ। ਤੁਸੀਂ ਇਹਦੀ ਪੜਤਾਲ ਆਪ ਕਰ ਲੈਣੀ ਹੈ, ਠੀਕ ਹੈ ਬੇਟਾ। ਇਦੋਂ ਬਾਅਦ ਦੇ ਵਿੱਚ ਆਪਾਂ ਆਹ ਸਵਾਲ ਕਰਦੇ ਹਾਂ, ਸੋ ਸੋਲਾਂ ਹਜ਼ਾਰ ਦੋ ਸੌ ਅਠਵੰਜਾ, ਸੋਲਾਂ ਹਜ਼ਾਰ ਦੋ ਸੌ ਅਠਵੰਜਾ ਤਕਸੀਮ ਛੱਤੀ, ਠੀਕ ਹੈ ਬੇਟਾ। ਤਾਂ ਹੁਣ ਬੇਟਾ ਆ ਸੋ ਜਿਹੜਾ ਹੈਗਾ ਆ ਸੋਲਾਂ ਤੇ ਨਹੀਂ ਜਾਂਦਾ, ਇੱਕ ਸੌ ਬਾਹਠ ਤੇ ਜਾਊਗਾ ਜਾ ਕੇ ਇਹ, ਠੀਕ ਹੈ। ਜੇ ਤੁਸੀਂ ਜ਼ੀਰੋ ਨਾਲ ਸਟੈਪ ਵਧਾਉਣੇ ਆ ਤਾਂ ਵਧਾ ਸਕਦੇ ਆ। ਛੱਤੀ ਜ਼ੀਰੋ ਜ਼ੀਰੋ ਇੱਕ ਉੱਤੋਂ ਲਾ ਲਿਆ ਛੀਕਾ, ਫੇਰ ਛੱਤੀ ਜ਼ੀਰੋ ਜ਼ੀਰੋ ਸੋਲਾਂ ਦੇ ਸੋਲਾਂ ਉੱਤੋਂ ਲਾ ਲਿਆ ਦੂਆ ਆ, ਕਿਉਂਕਿ ਜ਼ੀਰੋਆਂ ਦੀ ਮੁੱਲ ਨਹੀਂ, ਪਹਿਲੇ ਤਿੰਨ ਇੱਕ ਸੌ ਬਾਹਠ ਵੀ ਲੈ ਸਕਦੇ ਆ। ਹੁਣ ਛੱਤੀ ਨੂੰ ਬੇਟਾ ਕਰੋ, ਛੱਤੀ ਦਾ ਪਹਾੜਾ ਇੱਕ ਸੌ ਬਾਹਠ ਤੱਕ ਪੜ੍ਹਨਾ ਬੇਟਾ, ਇਹ ਤੁਸੀਂ ਗੁਣਾ ਕਰ ਕਰਕੇ ਦੇਖਣਾ, ਠੀਕ ਹੈ। ਤੁਹਾਨੂੰ ਉੱਦਾਂ ਅੰਦਾਜ਼ਾ ਹੋ ਜਾਊਗਾ। ਤੀਹ ਚੌਕਾ ਇੱਕ ਸੌ ਵੀਹ, ਛੱਤੀ ਚੌਕਾ ਇੱਕ ਸੌ ਚੁਤਾਲੀ ਹੁੰਦੇ, ਚਾਰ 'ਤੇ ਜਾਊਗਾ ਤਾਂ ਚਾਰ ਛੀਕਾ ਚੌਵੀ, ਚਾਰ ਤੀਏ ਬਾਰਾਂ ਤੇ ਦੋ ਚੌਦਾਂ, ਤਾਂ ਬਾਰਾਂ ਚੋਂ ਚਾਰ ਗਏ ਅੱਠ, ਪੰਜਾਂ ਚੋਂ ਚਾਰ ਗਏ ਇੱਕ, ਉੱਤੋਂ ਲਾ ਲਿਆ ਬੇਟਾ ਆਪਾਂ ਪੰਜ ਆ, ਠੀਕ ਹੈ। ਤਾਂ ਇਹ ਜਾਊਗਾ ਹੁਣ ਛੱਤੀ ਪੰਜ ਆ ਇੱਕ ਸੌ ਅੱਸੀ ਹੁੰਦੇ ਆ, ਤੁਸੀਂ ਅਭਿਆਸ ਕਰੋਗੇ ਤੁਹਾਨੂੰ ਪਤਾ ਲੱਗ ਜਾਊਗਾ। ਤਾਂ ਇੱਕ ਸੌ ਅੱਸੀ ਪੰਜ ਰਹਿ ਗਏ, ਉੱਤੋਂ ਲਾ ਲਿਆ ਆਪਾਂ ਅੱਠ ਆ, ਛੱਤੀ ਏਕਮ ਛੱਤੀ ਤੇ ਬਾਕੀ ਬਚ ਗਏ ਅੱਠਾਂ ਚੋਂ ਛੇ ਗਏ ਦੋ, ਪੰਜਾਂ ਚੋਂ ਤਿੰਨ ਗਏ ਦੋ, ਬਾਈ ਬਾਕੀ ਬਚ ਗਏ, ਚਾਰ ਸੌ ਇਕਵੰਜਾ ਉੱਤਰ ਆ ਗਏ, ਛੱਤੀ ਭਾਜਕ ਆ। ਤੇ ਉੱਤਰ ਦੀ ਪੜਤਾਲ ਬੇਟਾ ਤੁਸੀਂ ਆਪ ਕਰ ਲੈਣੀ ਆ, ਠੀਕ ਹੈ ਬੇਟਾ। ਇਹ ਸੀਗਾ ਇਹਦਾ ਸਵਾਲ ਨੰਬਰ ਐਲ। ਤੇ ਉਦੋਂ ਬਾਅਦ ਦੇ ਵਿੱਚ ਬੇਟਾ ਆਪਾਂ ਕਰਦੇ ਹਾਂ ਇਹਦਾ ਸਵਾਲ ਨੰਬਰ ਐਮ। ਸਵਾਲ ਨੰਬਰ ਐਮ ਦੇ ਵਿੱਚ ਬੇਟਾ ਇਹ ਸੌ ਇਹ ਵੀ ਠੀਕ ਹੈ, ਇਸੇ ਤਰ੍ਹਾਂ ਹੀ ਆ, ਬਸ ਬੇਟਾ ਅਭਿਆਸ ਜ਼ਰੂਰੀ ਹੈ, ਜੇ ਅਭਿਆਸ ਕਰ ਲਓਗੇ ਤਾਂ ਸੌਖੇ ਰਹੋਗੇ। ਛਿਆਨਵੇਂ ਹਜ਼ਾਰ, ਸਵਾਲ ਨੰਬਰ ਐਮ, ਛਿਆਨਵੇਂ ਹਜ਼ਾਰ ਭਾਗ ਪੰਜਾਹ, ਤਾਂ ਪੰਜਾਹ ਏਕਮ ਪੰਜਾਹ, ਛੇਆਂ ਦੇ ਛੇ, ਨੌਆਂ ਚੋਂ ਪੰਜ ਗਏ ਚਾਰ, ਚਾਰ ਸੌ ਸੱਠ ਆ ਗਏ, ਜ਼ੀਰੋ ਲਾ ਲਈ ਆਪਾਂ, ਤਾਂ ਪੰਜੂ ਨਾਮ ਪੈਂਤਾਲੀ, ਚਾਰ ਸੌ ਪੰਜਾਹ, ਇੱਥੇ ਦਸ ਬਚ ਗਏ, ਉੱਤੋਂ ਲਾ ਲਈ ਆਪਾਂ ਆਹ ਵਾਲੀ ਜ਼ੀਰੋ, ਪੰਜਾਹ ਦੂਣੀ ਸੌ, ਠੀਕ ਹੈ ਬੇਟਾ। ਇੱਥੇ ਜ਼ੀਰੋ ਉੱਤੋਂ ਲਾ ਲਈ ਆਪਾਂ ਆਹ ਵਾਲੀ ਜ਼ੀਰੋ, ਠੀਕ ਹੈ। ਜਦੋਂ ਬੇਟਾ ਉੱਪਰੋਂ ਅੱਖਰ ਲਾ ਲਿਆ ਤਾਂ ਫੇਰ ਇਹ ਭਾਵੇਂ ਜ਼ੀਰੋ ਆ, ਅਸੀਂ ਜ਼ੀਰੋ ਤੇ ਕਰਨਾ ਜ਼ਰੂਰ ਆ ਤਾਂ ਕਿ, ਠੀਕ ਹੈ। ਇੱਥੇ ਪੰਜਾਹ ਜ਼ੀਰੋ ਜ਼ੀਰੋ, ਭਾਵੇਂ ਜ਼ੀਰੋ ਬਚ ਗਈ ਪਰ ਸਾਡਾ ਉੱਤਰ ਆਹੀ ਆਊਗਾ ਇੱਕ ਹਜ਼ਾਰ ਨੌ ਸੌ ਵੀਹ, ਠੀਕ ਹੈ ਬੇਟਾ। ਤਾਂ ਬਾਕੀ ਜ਼ੀਰੋ ਬਚ ਗਈ, ਪੰਜਾਹ ਸਾਡਾ ਭਾਜਕ ਆ। ਉੱਤਰ ਦੀ ਪੜਤਾਲ ਤੁਸੀਂ ਆਪ ਕਰ ਲੈਣੀ ਆ। ਉਦੋਂ ਬਾਅਦ ਦੇ ਵਿੱਚ ਬੇਟਾ ਇਹਦਾ ਐਨ ਸਵਾਲ, ਲਾਸਟ ਸਵਾਲ ਆ ਗਿਆ, ਇਹ ਧਿਆਨ ਦੇ ਨਾਲ ਦੇਖ ਲਓ ਤੁਸੀਂ। ਪੰਤਾਲੀ ਹਜ਼ਾਰ ਚਾਰ ਸੌ ਸਤਵੰਜਾ ਭਾਗ ਪੈਂਤੀ, ਪੈਂਤੀ ਏਕਮ ਪੈਂਤੀ, ਦਸ ਉੱਤੋਂ ਚਾਰ ਲਾ ਲਏ, ਪੈਂਤੀ ਤਿਆਂ ਇੱਕ ਸੌ ਪੰਜ ਹੁੰਦੇ, ਪੈਂਤੀ ਦੋ ਤੇ ਪੈਂਤੀ ਦੂਣਾ ਸੱਤਰ, ਚਾਰਾਂ ਦੇ ਚਾਰ, ਦਸਾਂ ਚੋਂ ਸੱਤ ਗਏ ਤਿੰਨ, ਉੱਤੋਂ ਲਾ ਲਿਆ ਬੇਟਾ ਆਪਾਂ ਪੰਜ ਆ, ਪੈਂਤੀ ਦਾਇਆ ਤਿੰਨ ਸੌ ਪੰਜਾਹ ਹੁੰਦੇ, ਨੌ ਤੇ ਜਾਊਗਾ, ਪੈਂਤੀ ਨੌ, ਨੌ ਪੰਜ ਪੈਂਤਾਲੀ, ਨੌ ਤਿਆਂ ਸਤਾਈ ਤੇ ਚਾਰ ਇਕੱਤੀ, ਤਾਂ ਇਹ ਬਚ ਗਿਆ ਬੇਟਾ ਤੀਹ, ਉੱਤੋਂ ਲਾ ਲਿਆ ਆਪਾਂ ਸਾਤਾ, ਲਾਸਟ ਲੈਟਰ ਸੀ ਸਾਤਾ, ਅਸੀਂ ਲਾਸਟ ਅੰਕ ਲਾ ਲਿਆ, ਤਾਂ ਤਿੰਨ ਨਾਇਆ ਸਤਾਈ, ਪੈਂਤੀ ਨੌ ਪੰਜ ਪੈਂਤਾਲੀ, ਤਿੰਨ ਸੌ ਪੰਦਰਾਂ ਹੁੰਦੇ, ਨੌ ਤੇ ਅੱਠ ਤੇ ਜਾਊਗਾ ਬੇਟਾ, ਪੈਂਤੀ ਦਾਇਆ ਤਾਂ ਤਿੰਨ ਸੌ ਪੰਜਾਹ ਹੋ ਜਾਂਦੇ ਆ ਨਾ, ਤਾਂ ਅੱਠ ਤੇ ਅੱਠੂ ਪੰਜ ਚਾਲੀ, ਅੱਠੂ ਤੇ ਚੌਵੀ ਤੇ ਚਾਰ ਅਠਾਈ, ਤਾਂ ਸੱਤਾਂ ਦੇ ਸੱਤ, ਦਸਾਂ ਚੋਂ ਅੱਠ ਗਏ ਦੋ ਬਾਕੀ, ਤੇ ਇੱਕ 'ਚ ਜ਼ੀਰੋ, ਸਤਾਈ ਬਾਕੀ ਬਚ ਗਏ ਬੇਟਾ। ਇੱਕ ਹਜ਼ਾਰ ਦੋ ਸੌ ਅਠਾਨਵੇਂ ਸਾਡਾ ਉੱਤਰ ਆ ਗਿਆ। ਇਹਦੇ ਨਾਲ ਹੀ ਬੇਟਾ ਇਹ ਜਿਹੜਾ ਸੀਗਾ ਆਖਰੀ ਸਵਾਲ ਸੀ, ਇਹਦਾ ਐਨ ਭਾਗ ਸੀਗਾ, ਇਹ ਵੀ ਕੰਪਲੀਟ ਹੋ ਗਿਆ। ਉੱਤਰ ਦੀ ਪੜਤਾਲ ਤੁਸੀਂ ਆਪ ਕਰ ਲੈਣੀ ਹੈ। ਤੇ ਹੁਣ ਬੇਟਾ ਇਹ ਐਕਸਰਸਾਈਜ਼ ਵੀ ਸਾਡੀ ਕੰਪਲੀਟ ਹੋ ਗਈ। ਅਗਲੀ ਅਭਿਆਸ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।